ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ YouTube channel Jot Dairy Farming ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਪਸ਼ੂ ਮੰਡੀ ਲੁਧਿਆਣੇ ਦੇ ਲਾਗੇ ਤਾਗੇ ਪੈਂਦੀ ਦੋਸਤੋ, ਜਗਰਾਵਾਂ ਮੰਡੀ। ਸਾਹਮਣੇ ਗਾਵਾਂ ਤੁਸੀਂ ਦੇਖ ਰਹੇ ਹੋ। ਜਿਹੜੇ ਕਿਸਾਨ ਦੋਸਤ ਇਹਨਾਂ ਖੂਬਸੂਰਤ ਅੱਖੀਆਂ ਨਾਲ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਉਹ ਇਹਨਾਂ ਹੀ ਖੂਬਸੂਰਤ ਅੱਖੀਆਂ ਦੇ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ ਤੇ ਤੁਸੀਂ ਘਰ ਬੈਠੇ ਆਸਾਨੀ ਨਾਲ ਵੀਡੀਓ ਦੇਖ ਸਕੋ। ਮੇਰੇ ਵੱਲੋਂ ਜਾਨੀ ਗੁਰਵਿੰਦਰ ਸਿੱਧੂ ਵੱਲੋਂ ਤੇ ਮੇਰੇ YouTube channel Jot Dairy Farming ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਊਗਾ। ਜਿਹੜੇ ਕਿਸਾਨ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਵੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਓ ਅੱਗੇ ਚੱਲ ਕੇ ਪਸ਼ੂ ਪਾਲਕ ਵੀਰਾਂ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇਹ ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੋਸਤੋ ਦੇਖ ਰਹੇ ਹੋ, ਇਹ ਪਸ਼ੂ ਮੰਡੀ ਜਗਰਾਵਾਂ ਲੁਧਿਆਣੇ 'ਚ ਪੈਂਦੀ ਹੈ, ਪੰਜਾਬ 'ਚ ਦੋਸਤੋ। ਮਹੀਨੇ ਦੇ ਵਿੱਚ ਸਿਰਫ ਇੱਕ ਵਾਰ ਲੱਗਦੀ ਹੈ ਦੋਸਤੋ, ਤੇਈ ਤਰੀਕ ਨੂੰ, ਹਰ ਤੇਈ ਨੂੰ ਲੱਗਦੀ ਦੋਸਤੋ। ਬਣੇ ਰਹੋ ਆਪਣੇ ਚੈਨਲ ਦੇ ਨਾਲ ਤੇ ਕਰਦੇ ਹਾਂ ਵੀਡੀਓ ਦੀ ਸਟਾਰਟ। ਕਰਦੇ ਹਾਂ ਸਟਾਰਟ ਵੀਡੀਓ ਆਪਾਂ। ਤੁਹਾਡੇ ਸਾਹਮਣੇ ਸਕਰੀਨ ਤੇ ਇੱਕ ਗਾਂ ਤੋਰ ਕੇ ਦਿਖਾ ਰਿਹਾ ਜੀ। ਐਚ ਐਫ ਕੁਆਲਿਟੀ 'ਚ ਪੈਂਦੀ ਦੋਸਤੋ। ਕੱਦ ਕਾਠ ਤੇ ਹਾਈਟ ਲੈਂਥ ਥੋੜਾ ਇੱਕ ਮੀਡੀਅਮ ਸਾਈਜ਼ ਦਾ, ਅੱਡਰ ਦਾ ਸਾਈਜ਼ ਬਹੁਤ ਵਧੀਆ ਹੈ। ਬਲੈਕ ਰੰਗ ਦੋਸਤੋ ਜ਼ਿਆਦਾ ਹੈ। ਚਿੱਟੇ ਡੱਬ ਕੱਲੇ ਹਵਾਨੇ ਤੇ ਜਾਂ ਥੋੜੇ ਜਿਹੇ ਖੁਰਾਂ ਤੇ ਆਉਣਗੇ, ਤੁਹਾਡੇ ਸਾਹਮਣੇ ਆ। ਤੋਰ ਲਾ ਵੀਰੇ। ਕਿੰਨਵੇਂ ਸੂਏ?
ਪਲੂਣ ਹੈ ਜੀ, ਦੋ ਦੰਦ ਆ ਹਜੇ।
ਦੋ ਦੰਦ ਦੋਸਤੋ, ਪਲੂਣ ਵੱਛੀ ਆ, ਪਹਿਲੇ ਸੂਏ। ਮੋੜ ਲਾ ਜਾ। ਅੱਡਰ ਦਾ ਸਾਈਜ਼ ਦੋਸਤੋ ਬਹੁਤ ਵਧੀਆ ਬਣਾਇਆ ਹੋਇਆ ਨੇ। ਬਾਕੀ ਜਾਣਕਾਰੀ ਬਾਈ ਹੋਰਾਂ ਨਾਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ, ਕੀ ਡਿਮਾਂਡ ਰੱਖੀ ਇਹਨਾਂ ਨੇ। ਮੀਡੀਅਮ ਸਾਈਜ਼ ਦੀ ਦੋਸਤੋ ਥੋੜੀ ਜਿਹੀ, ਅੱਡਰ ਦਾ ਸਾਈਜ਼ ਬਹੁਤ ਵਧੀਆ ਬਣਾਈ ਬੈਠੀ ਆ। ਕੁਆਲਿਟੀ ਤੁਹਾਡੇ ਸਾਹਮਣੇ ਆ ਦੋਸਤੋ, ਤੁਸੀਂ ਆਪਦੀ ਨਿਰਖ ਪਰਖ ਨਾਲ ਚੈੱਕ ਕਰਨੀ ਹੁੰਦੀ ਆ। ਅਸੀਂ ਸਿਰਫ ਵੀਡੀਓ ਹੀ ਕਵਰ ਕਰਨੀ ਹੁੰਦੀ ਆ, ਸਾਡਾ ਇਹਦੇ ਵਿੱਚ ਕੋਈ ਵੀ ਲੈਣਾ ਦੇਣਾ ਨਹੀਂ ਦੋਸਤੋ। ਵੱਛੀ ਦੋਸਤੋ ਤੁਹਾਡੇ ਸਾਹਮਣੇ ਆ, ਇਸੇ ਵੈੜ ਦੀ ਵੱਛੀ ਆ, ਪਹਿਲੇ ਸੂਏ ਸੂਈ ਦੋਸਤੋ। ਡਿਟੇਲ ਲੈਣੇ ਬਾਈ ਹੋਰਾਂ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਜਿਹੜੀ ਵੈੜ ਤੋਰ ਕੇ ਦਿਖਾਈ ਆਪਾਂ, ਪਹਿਲੇ ਸੂਏ ਸੂਈ ਆ?
ਹਾਂਜੀ, ਪਹਿਲੇ ਸੂਏ ਦੋ ਦੰਦ ਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਅੱਜ ਪੰਜਵਾਂ ਦਿਨ ਹੈ।
ਪੰਜਵਾਂ ਦਿਨ। ਦੁੱਧ ਕਿੰਨਾ ਕੁ?
ਦੁੱਧ ਹੁਣ ਇੱਕੀ ਕਿਲੋ ਹੋਊਗਾ ਸਾਰਾ।
ਇੱਕੀ ਪਲੱਸ।
ਇੱਕੀ ਹਜੇ ਤਾਂ ਵਧੂਗੀ, ਹਜੇ ਤਾਂ ਪੰਜਵਾਂ ਦਿਨ ਆ ਸੂਈ।
ਠੀਕ ਆ ਵੀਰੇ। ਡਿਮਾਂਡ ਕੀ ਰੱਖੀ ਆ?
ਡਿਮਾਂਡ ਸੱਤਰ ਹਜ਼ਾਰ ਮੰਗਦੇ ਜੀ।
ਸੱਤਰ ਮੰਗ ਰਹੇ ਹੋ?
ਹਾਂਜੀ,
ਕਿੰਨੇ ਕੁ ਲੱਗੇ ਵੀਰੇ?
ਲੱਗ ਹਜੇ ਤਾਂ ਸਤਵੰਜਾ ਅਠਵੰਜਾ ਹਜ਼ਾਰ ਲਾਉਂਦੇ ਆ, ਪੈਂਹਠ ਦੀ ਦਵਾਂਗੇ।
ਅੱਛਾ, ਸਤਵੰਜਾ ਅਠਵੰਜਾ ਲਾ ਰਹੇ, ਪੈਂਹਠ ਦੀ ਛੱਡਾਂਗੇ ਆਪਾਂ।
ਹਾਂ ਹਾਂਜੀ।
ਠੀਕ ਆ, ਨਾਮ ਦੱਸੀ ਵੀਰੇ ਆਪਣਾ।
ਨਾਮ ਮੇਰਾ ਸ਼ੈਲੀ ਪੰਡਤ ਆ,
ਠੀਕ ਆ ਜੀ, ਸ਼ੈਲੀ ਪੰਡਤ। ਕਿਹੜਾ ਪਿੰਡ ਆ ਗਿਆ?
ਦਾਖਾ, ਮੁੱਲਾਪੁਰ ਦਾਖਾ।
ਦਾਖਾ, ਮੁੱਲਾਂਪੁਰ ਦਾਖਾ।
ਹਾਂਜੀ।
ਡਿਸਟ੍ਰਿਕਟ ਕਿਹੜਾ ਆ ਗਿਆ ਜੀ ਇਹ?
ਲੁਧਿਆਣਾ।
ਲੁਧਿਆਣਾ। ਠੀਕ ਆ, ਮੋਬਾਈਲ ਨੰਬਰ ਦੱਸੀ ਵੀਰੇ।
ਅਠਾਸੀ ਸੱਤ ਸੌ ਤੇਈ ਬਾਰਾਂ ਦੋ ਸੌ ਤਿਰਾਸੀ।
ਹਾਂਜੀ, ਠੀਕ ਆ, ਓਕੇ ਵੀਰੇ। ਕਿੰਨੇ ਪਸ਼ੂ ਲਿਆਂਦੇ ਸੀ?
ਦੋ ਹੀ ਲਿਆਂਦੇ ਸੀ, ਇੱਕ ਮੱਝ ਸੀ, ਇੱਕ ਗਾਂ ਸੀ।
ਛੇ। ਮੱਝ ਸੇਲ ਹੋ ਗਈ ਆ।
ਮੱਝ ਸੇਲ ਹੋ
ਠੀਕ ਆ, ਓਕੇ ਵੀਰੇ, ਧੰਨਵਾਦ।
ਸੂਈ ਆ, ਦੁੱਧ ਉਹ ਪੱਚੀ ਕਿਲੋ।
ਦੋਸਤੋ, ਐਚ ਐਫ ਕੁਆਲਿਟੀ ਦੇ ਇੱਕ ਤੁਹਾਨੂੰ ਗਾਂ ਹੋਰ ਦਿਖਾ ਰਹੇ ਹਾਂ, ਦੂਜੇ ਸੂਏ ਸੂਈ ਆ। ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ, ਦੂਜੇ ਸੂਏ ਸੂਈ ਆ। ਅਡਰ ਦਾ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣੇ ਆ। ਕਾਲੇ ਚਿੱਟੇ ਡੱਬਾਂ 'ਚ ਪੈਂਦੀ ਆ, ਐਚ ਐਫ ਕੁਆਲਿਟੀ 'ਚ ਪੈਂਦੀ ਆ। ਡਿਟੇਲ ਵੀਰ ਹੋਰਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਆਪਾਂ। ਸਪੇਸ ਦੇ ਵਿੱਚ ਥਣ ਲੱਗੇ ਹੋਏ ਦੋਸਤੋ, ਮੁੱਠੀ ਵਾਲੇ ਥਣ ਲੱਗੇ ਦੋਸਤੋ। ਲੈ ਚੱਲ ਵੀਰੇ, ਉੱਥੇ ਬੱਚੇ ਕੋਲੇ ਲੈ ਚੱਲ। ਬੱਚਾ ਦੋਸਤੋ ਸਾਹਮਣੇ ਇਹਦਾ, ਤੁਸੀਂ ਦੇਖ ਹੀ ਰਹੇ ਹੋ। ਅਡਰ ਦਾ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨੇ ਆਪਾਂ। ਪੂਰੇ ਗੈਪ ਦੇ ਵਿੱਚ ਥਣ ਲੱਗੇ ਹੋਏ ਦੋਸਤੋ। ਕੁਆਲਿਟੀ ਤੁਸੀਂ ਆਪ ਚੈੱਕ ਕਰਨੀ, ਡਿਟੇਲ ਬਾਈ ਨਾਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆਪਾਂ। ਬਾਈ ਜੀ, ਦੂਸਰਾ ਨੰਬਰ ਜਿਹੜੀ ਤੋਰੀ ਆਪਾਂ ਗਾਂ, ਕਿੱਦਣ ਸੂਈ ਹੈ?
ਹਾਂਜੀ, ਇਹ ਅੱਜ ਹਫਤੇ ਦੀ ਸੂਈ ਹੈ ਜੀ,
ਠੀਕ ਆ, ਕਿੰਨਵੇਂ ਸੂਏ?
ਦੂਸਰੇ ਸੂਏ।
ਦੂਸਰੇ। ਕਿੰਨਾ ਕੁ ਦੁੱਧ ਹੈ ਥੱਲੇ?
ਦੁੱਧ ਪੱਚੀ ਤੋਂ ਉੱਪਰ ਆ ਹੁਣ ਇਸ ਵੇਲੇ ਹਾਜ਼ਰ।
ਪੱਚੀ ਤੋਂ ਉੱਪਰ ਆ।
ਹਾਂਜੀ।
ਇਹਦੀ ਡਿਮਾਂਡ ਕੀ ਰੱਖੀ ਆ?
ਇਹਦਾ ਇੱਕ ਪੰਜ ਮੰਗਦੇ ਆ ਜੀ।
ਇੱਕ ਪੰਜ। ਕਿੰਨੇ ਕੁ ਲੱਗੇ ਇਹਦੇ?
ਇਹਦੇ ਤੇ ਦੋ ਘੱਟ ਅੱਸੀ ਲਾਉਂਦੇ ਆ,
ਦੋ ਘੱਟ ਅੱਸੀ। ਇਹ ਲਾਸਟ ਆਪਾਂ ਕਿੱਥੋਂ ਤੱਕ ਛੱਡ ਦੇਣੀ ਆ?
ਪਚਾਸੀ ਹਜ਼ਾਰ ਦੀ ਦਵਾਂਗੇ। ਹਾਂ ਜਾਂ ਨਾ, ਮੁੱਲ ਚਾਹੇ ਕਿੰਨਾ ਕਰੀ।
ਪਚਾਸੀ ਦੀ। ਠੀਕ ਆ, ਇੱਕ ਮੋਬਾਈਲ ਨੰਬਰ ਇੱਕ ਹੋਰ ਬੋਲ ਦਿਓ।
ਅਠਾਸੀ ਚਾਰ ਸੌ ਚੁਹੱਤਰ ਛੱਤੀ ਤਿੰਨ ਸੌ ਸੱਠ।
ਹਾਂਜੀ, ਠੀਕ ਆ, ਓਕੇ ਵੀਰੇ, ਧੰਨਵਾਦ। ਦੋਸਤੋ, ਬਲੈਕ ਰੰਗ ਦੀ ਇੱਕ ਐਚ ਐਫ ਕੁਆਲਿਟੀ ਤੁਹਾਨੂੰ ਦਿਖਾ ਰਹੇ ਹਾਂ, ਦੂਜੇ ਸੂਏ ਸੂਣਾ, ਗੱਭਣ ਵਾਲੇ। ਕੁਝ ਦਿਨ ਦੋਸਤੋ ਸੂਣ ਚ ਬਾਕੀ ਆ। ਅਡਰ ਦਾ ਸਾਈਜ਼ ਬਣਾਈ ਆਉਂਦੀ ਹੈ ਹੌਲੀ ਹੌਲੀ, ਲੱਗ ਗਿਆ ਕਿ ਪੂਰਾ ਤਿਆਰ ਕਰ ਲੂਗੀ, ਪੂਰੀ ਝੋਲੀ ਭਰ ਲੂਗੀ। ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਤੇ ਹਾਈਟ ਲੈਂਥ ਪੂਰੀ ਹੈ ਇਹਦੀ। ਅਡਰ ਦਾ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਦੇ। ਮੁੱਠੀ ਵਾਲਾ ਥਣ ਦੋਸਤੋ ਲੱਗੇ ਹੋਏ ਆ, ਬਹੁਤ ਸੋਹਣੀ ਕੁਆਲਿਟੀ ਆ। ਡਿਟੇਲ ਬਾਈ ਜੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ ਜਿਹੜੇ ਕਾਲੇ ਰੰਗ ਦੇ ਆਪਾਂ ਵੈੜ ਤੋਰ ਕੇ ਦਿਖਾਈ ਆ, ਗੱਭਣਾ ਹਾਲੇ, ਕਿੰਨਵੇਂ ਸੂਏ ਸੂਣਾ ਨੇ?
ਹਾਂਜੀ ਹਾਂਜੀ, ਗੱਭਣ ਆ ਜੀ, ਦੂਜੇ ਸੂਏ ਸੂਣਾ ਵੀਰੇ।
ਠੀਕ ਆ ਜੀ, ਕਿੰਨਾ ਕੁ ਦੁੱਧ ਦਊਗੀ ਆਪਣੇ ਹਿਸਾਬ ਕਿਤਾਬ 'ਚ?
ਇਹਨੇ ਪਹਿਲੇ ਸੂਏ ਵੀਰੇ ਪੈਂਤੀ ਕਿਲੋ ਦੁੱਧ ਦਿੱਤਾ ਹੋਇਆ, ਹੁਣ ਐਤਕੀ ਦਾ ਚਾਲੀ ਪਲੱਸ ਜਾਊਗੀ ਜੀ।
ਠੀਕ ਆ ਜੀ, ਹੁਣ ਚਾਲੀ ਪਲੱਸ ਜਾਊਗੀ।
ਹਾਂਜੀ ਹਾਂਜੀ, ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਫਿਰ ਕਿੰਨੀ ਡਿਮਾਂਡ ਰੱਖੀ ਇੱਥੇ ਆਪਾਂ ਇਹਦੀ? ਇੱਕ ਦਸ।
ਹਾਂਜੀ ਹਾਂਜੀ, ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਕਿੰਨੇ ਕੁ ਦਿਨ ਰਹਿ ਗਏ ਸੂਣ 'ਚ? ਠੀਕ ਆ ਜੀ, ਐਸ ਟੀ ਨੂੰ।
ਹਾਂਜੀ ਹਾਂਜੀ।
ਠੀਕ ਆ, ਲੱਗੇ ਕਿੰਨੇ ਕੁ ਪੈਸੇ ਇਹਦੇ ਫਿਰ?
ਇਹਦੇ ਤੇ ਵੀਰੇ ਕੋਈ ਛਿਆਸੀ ਸਤਾਸੀ ਹਜ਼ਾਰ ਰੁਪਇਆ ਲਾਓ।
ਠੀਕ ਆ, ਲਾਸਟ ਆਪਾਂ ਕਿੱਥੋਂ ਤੱਕ ਛੱਡਣੀ ਹੈ?
ਪਚਾਨਵੇਂ ਦੀ ਦੇ ਦਿਆਂਗੇ।
ਪਚਾਨਵੇਂ ਦੀ।
ਹਾਂਜੀ।
ਨਾਮ ਦੱਸੀ ਵੀਰੇ ਆਪਣਾ।
ਮੇਰਾ ਨਾਮ ਬਲਵੀਰ ਸਿੰਘ ਆ, ਪਿੰਡ ਮੁੱਲਾਪੁਰ ਆ, ਤਹਿਸੀਲ ਜਗਰਾਉਂ।
ਹਾਂਜੀ ਹਾਂਜੀ। ਠੀਕ ਆ ਜੀ, ਜ਼ਿਲ੍ਹਾ ਕਿਹੜਾ ਆ ਗਿਆ ਜੀ?
ਹਾਂਜੀ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਓਕੇ ਵੀਰੇ, ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਨੜਿਨਵੇਂ ਇੱਕ ਬਵੰਜਾ ਜ਼ੀਰੋ ਇੱਕੀ ਬਵੰਜਾ।
ਠੀਕ ਆ, ਓਕੇ ਵੀਰੇ, ਧੰਨਵਾਦ ਜੀ। ਦੋਸਤੋ, ਇੱਕ ਐਚ ਐਫ ਕੁਆਲਿਟੀ ਗਾਂ ਤੁਹਾਨੂੰ ਦਿਖਾ ਰਿਹਾ। ਕੱਦ ਕਾਠ ਪੂਰਾ ਇਹਦਾ, ਹਾਈਟ ਲੈਂਥ ਬਹੁਤ ਉੱਚੀ ਹੈ ਦੋਸਤੋ। ਦੂਜੇ ਸੂਏ ਸੂਈ ਆ, ਥੋੜੀ ਬੱਚੇ ਦਾ ਜ਼ਿਆਦਾ ਕਰਦੀ ਆ। ਅਡਰ ਦਾ ਸਾਈਜ਼ ਚੈੱਕ ਕਰ ਲਓ, ਅਡਰ ਬਹੁਤ ਸੋਹਣਾ ਬਣਾਇਆ ਇਹਨੇ। ਤਾਜੀ ਸੂਈ ਆ। ਪਿਛਲੇ ਥਾਂ ਥੋੜੇ ਜਿਹੇ ਆਪਸ ਵਿੱਚ ਟੱਚ ਕਰਦੇ ਆ। ਮੂਹਰਲੇ ਥਾਂ ਦੋਸਤੋ ਥੋੜੇ ਗੈਪ 'ਚ ਲੱਗੇ ਹੋਏ ਆ। ਤਾਜੀ ਠੰਡੀ ਦੋਸਤੋ, ਤੁਸੀਂ ਦੇਖ ਹੀ ਰਹੇ ਹੋ ਸਕਰੀਨ ਦੇ ਸਾਹਮਣੇ ਆ। ਕਾਲੇ ਚਿੱਟੇ ਡੱਬਾਂ 'ਚ ਪੈਂਦੀ ਆ। ਐਚ ਐਫ ਕੁਆਲਿਟੀ ਦੋਸਤੋ, ਹਾਈਟ ਲੈਂਥ ਕੱਦ ਕਾਠ ਪੂਰਾ ਉੱਚਾ ਹੈ। ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕੀ ਡਿਮਾਂਡ ਰੱਖੀ ਹੋਈ ਆ। ਬੱਚਾ ਤੁਹਾਡੇ ਸਾਹਮਣੇ ਦੋਸਤੋ, ਵੱਛਾ ਇਹਦੇ ਪਿੱਛੇ, ਕਾਲੇ ਚਿੱਟੇ ਡੱਬਾਂ 'ਚ ਹੀ ਪੈ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ ਵੈੜ ਤੋਰ ਕੇ ਦਿਖਾਈ, ਕਿੰਨਵੇਂ ਸੂਏ ਆ?
ਇਹ ਦੂਜੇ ਹੈ ਜੀ।
ਦੂਜੇ ਆ। ਠੀਕ ਆ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹਫ਼ਤਾ ਹੋ ਗਿਆ ਜੀ।
ਇੱਕ ਹਫਤਾ ਹੋ ਗਿਆ। ਕਿੰਨਾ ਦੁੱਧ ਕੱਢ ਰਹੀ ਆ?
ਦੁੱਧ ਕੱਢ ਰਹੀ ਹੈ ਤੀਹ ਕਿੱਲੋ ਜੀ।
ਬਿਲਕੁਲ ਜਾਇਜ਼ ਦੱਸੀ, ਸਹੀ ਸਹੀ।
ਜਾਇਜ਼ ਹੈ ਜੀ, ਚੋਲਵੇ ਅਗਲਾ।
ਤੀਹ ਤੀਹ ਪਲੱਸ ਆ।
ਹਾਂਜੀ।
ਠੀਕ ਆ, ਕਿੰਨੀ ਕੁ ਡਿਮਾਂਡ ਰੱਖੀ ਆ?
ਇਹਦਾ ਮੁੱਲ ਕਰਦੇ ਜੀ ਇੱਕ ਪੱਚੀ।
ਇੱਕ ਪੱਚੀ।
ਹਾਂਜੀ।
ਕੁਛ ਲੱਗਿਆ ਹੋਵੇ ਵੀਰੇ, ਉਹ ਵੀ ਪੱਕਾ ਦੱਸੇ ਕਿੰਨੇ ਲੱਗੇ।
ਲੱਗੀ ਜਾਂਦਾ ਜੀ ਨੱਬੇ ਪਚਾਨਵੇਂ ਤੱਕ।
ਨੱਬੇ ਪਚਾਨਵੇਂ ਲੱਗ ਰਿਹਾ। ਠੀਕ ਆ, ਲਾਸਟ ਆਪਾਂ ਛੱਡਣੀ ਕਿੱਥੋਂ ਤਾਈਂ ਆ?
ਛੱਡ ਦਾਂਗੇ ਜੀ ਇੱਕ ਪੰਜ ਦੀ।
ਇੱਕ ਪੰਜ ਦੀ। ਠੀਕ ਆ, ਨਾਮ ਦੱਸੀ ਵੀਰੇ।
ਕਰਤਾਰ ਸਿੰਘ ਜੀ, ਪਿੰਡ ਕਾਈਨੌਰ, ਜ਼ਿਲ੍ਹਾ ਰੋਪੜ ਜੀ।
ਹਾਂਜੀ ਹਾਂਜੀ, ਜ਼ਿਲ੍ਹਾ ਰੋਪੜ।
ਹਾਂਜੀ।
ਠੀਕ ਆ ਵੀਰੇ, ਮੋਬਾਈਲ ਨੰਬਰ ਦੱਸ ਦੇ ਵੀਰੇ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਤੇਤੀ ਅਠਾਸੀ ਤਿੰਨ ਪੰਤਾਲੀ।
ਹਾਂਜੀ, ਠੀਕ ਆ, ਓਕੇ ਵੀਰੇ, ਧੰਨਵਾਦ।
Thank.
ਤੋਰ ਲਾ ਵੀਰੇ, ਤੋਰ ਲਾ। ਦੋਸਤੋ, ਤੁਹਾਨੂੰ ਇੱਕ ਐਚ ਐਫ ਕੁਆਲਿਟੀ ਗਾਂ ਦਿਖਾ ਰਿਹਾ। ਪੂਰਾ ਤਗੜਾ ਹਵਾਨਾ ਇਹਦਾ, ਬਿਲਕੁਲ ਠੰਡੇ ਸੁਭਾਅ ਦੀ, ਹੌਲੀ ਹੌਲੀ ਤੁਰਦੀ ਆ। ਐਚ ਐਫ ਕੁਆਲਿਟੀ ਚ ਪੈਂਦੀ ਆ। ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅਡਰ ਦਾ ਸਾਈਜ਼ ਵੀਰੇ ਤੋਰ ਲਾ, ਚੈੱਕ ਕਰਵਾਉਣੇ ਤੁਹਾਨੂੰ ਅਡਰ ਦਾ ਸਾਈਜ਼। ਪੂਰਾ ਤਗੜਾ ਅਡਰ ਦਾ ਸਾਈਜ਼ ਬਣਾਇਆ। ਗੈਪ ਦੇ ਵਿੱਚ ਥਣ ਲੱਗੇ ਦੋਸਤੋ, ਪੂਰੇ ਗੈਪ ਦੇ ਵਿੱਚ ਆ, ਮੁੱਠੀ ਵਾਲੇ ਥਣ ਲੱਗੇ ਆ। ਹਾਈਟ ਲੈਂਥ ਕੱਦ ਕਾਠ ਪੂਰਾ ਦੋਸਤੋ ਇਹਦਾ। ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਕਿੰਨਾ ਕੁ ਦੁੱਧ ਕੱਢ ਰਹੀ ਆ ਤੇ ਕੀ ਡਿਮਾਂਡ ਰੱਖੀ ਹੋਈ ਇਹਨਾਂ ਨੇ ਤੇ ਕਿੰਨੇ ਦੀ ਸੇਲ ਕਰਨੀ ਆ। ਸਤਿ ਸ਼੍ਰੀ ਅਕਾਲ ਵੀਰੇ।
ਸ਼੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ, ਕਿੰਨਵੇਂ ਸੂਏ ਆ?
ਇਹ ਤੀਜੇ ਸੂਏ ਆ ਜੀ।
ਤੀਜੇ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਚਾਰ ਪੰਜ ਦਿਨ ਜੀ।
ਠੀਕ ਆ, ਪੂਰੀ ਐਚ ਐਫ ਆ।
ਅੱਛਾ,
ਠੀਕ ਆ, ਕਿੰਨਾ ਕੁ ਦੁੱਧ ਕੱਢ ਰਹੀ ਆ?
ਦੁੱਧ ਹੈਗਾ ਹੁਣ ਅਠਾਰਾਂ ਵੀਹ ਕਿਲੋ ਜੀ।
ਅਠਾਰਾਂ ਵੀਹ।
ਹਾਂ, ਪਹਿਲੇ ਤਾਂ ਵੀ ਆਸਾ ਇੰਨਾ ਕਿ ਦੁੱਧ ਪਹਿਲਾਂ ਤਾਂ।
ਪਹਿਲੇ ਕਿੰਨਾ ਕੱਢਿਆ ਸੀ? ਇੰਨਾ ਕੀ? ਠੀਕ ਆ, ਵਪਾਰ ਦਾ ਕੰਮ ਆ ਨਾ ਆਪਣਾ।
ਹਾਂਜੀ, ਵਪਾਰ ਦਾ ਜੀ।
ਠੀਕ ਆ ਵੀਰੇ, ਤੇ ਕੀ ਡਿਮਾਂਡ ਰੱਖੀ ਆਪਾਂ?
ਇਹਦਾ ਪਚਵੰਜਾ ਹਜ਼ਾਰ ਰੁਪਏ ਮੰਗਦੇ ਜੀ।
ਪਚਵੰਜਾ। ਠੀਕ ਆ, ਜਾਇਜ਼ ਹੀ ਆ ਮੁੱਲ ਤਾਂ।
ਤੇ ਲੱਗੇ ਕਿੰਨੇ ਕਾ?
ਆ ਪੈਂਤੀ ਛੱਤੀ ਲਾਉਣੇ ਆ ਜੀ,
ਠੀਕ ਆ, ਤੇ
ਘੱਟ ਲਾਉਣੇ ਅੱਜ, ਰੇਟ ਥੋੜਾ ਜਿਹਾ ਘੱਟ ਆ ਮਾਰਕੀਟ ਦਾ।
ਠੀਕ ਠੀਕ ਆ ਠੀਕ ਆ। ਤੇ ਲਾਸਟ ਆਪਾਂ ਕਿੱਥੇ ਤੱਕ ਛੱਡ ਦੇਣੀ ਆ?
ਪੰਤਾਲੀ ਦੀ ਦੇ ਦਾਂਗੇ।
ਪੰਤਾਲੀ ਦੀ। ਠੀਕ ਆ, ਨਾਮ ਦੱਸੀ ਵੀਰੇ।
ਨਾਮ ਬੱਗਾ ਜੀ, ਪਿੰਡ ਲਟੌਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਬੱਗਾ, ਪਿੰਡ ਕਿਹੜਾ ਆ ਗਿਆ ਵੀਰੇ? ਠੀਕ ਆ, ਤੇ ਮੋਬਾਈਲ ਨੰਬਰ ਵੀ ਦੱਸ ਦੇ।
ਮੋਬਾਈਲ ਦੀ ਗੱਲ ਲੋੜ ਆ ਬਾਪੂ, ਫਿਰ ਔਖਾ ਹੁੰਦੇ ਮੰਡੀ ਵਾਲੇ ਗਲਤ ਕਰਦੇ ਕੰਮ।
ਕੁਛ ਨਹੀਂ ਹੁੰਦਾ, ਕੋਈ ਚੱਕਰ ਨਹੀਂ।
ਅਠਾਨਵੇਂ ਸੱਤ ਸੌ ਤਿਹੱਤਰ ਇਕਤਾਲੀ ਜ਼ੀਰੋ ਦਸ।
ਹਾਂਜੀ, ਓਕੇ ਵੀਰੇ, ਧੰਨਵਾਦ। ਦੋਸਤੋ, ਇੱਕ ਮੀਡੀਅਮ ਸਾਈਜ਼ ਦੀ ਤੁਹਾਨੂੰ ਜਰਸੀ ਦਿਖਾਉਣੇ ਆ, ਦੂਜੇ ਸੂਏ ਸੂਈ ਆ। ਅਡਰ ਸਾਈਜ਼ ਬਹੁਤ ਸੋਹਣਾ ਹੈ, ਕੱਦ ਕਾਠ, ਹਾਈਟ ਲੈਂਥ, ਮੀਡੀਅਮ ਸਾਈਜ਼, ਦਰਮਿਆਨਾ ਸਾਈਜ਼ ਜਿਹਨੂੰ ਕਿਹਾ ਜਾਂਦਾ ਹੈ। ਅਡਰ ਬਹੁਤ ਸੋਹਣਾ ਬਣਾਇਆ ਹੋਇਆ ਹੈ। ਦੂਜੇ ਸੂਏ ਸੂਈ ਆ। ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਕੀ ਡਿਮਾਂਡ ਰੱਖੀ ਹੋਈ ਆ ਤੇ ਕਿੰਨੇ ਦੀ ਸੇਲ ਕਰਨੀ ਇਹਨਾਂ ਨੇ ਤੇ ਕਿੰਨਾ ਕੁ ਦੁੱਧ ਆ। ਵੀਡੀਓ ਦੋਸਤੋ ਲਾਸਟ ਤੱਕ ਜ਼ਰੂਰ ਦੇਖਿਓ। ਬੱਚਾ ਦੋਸਤੋ, ਬੱਚਾ ਇਹਦਾ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ, ਥੋੜਾ ਜਿਹਾ ਗੂੜੇ ਰੰਗ ਦਾ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣੇ ਆ। ਅਗਲੇ ਥਣ ਥੋੜੇ ਜਿਹੇ ਵੱਡੇ ਆ ਦੋਸਤੋ ਤੇ ਪਿਛਲੇ ਥੋੜੇ ਜਿਹੇ ਛੋਟੇ ਆ। ਅੱਡ ਦਾ ਸਾਈਜ਼ ਬਹੁਤ ਸੋਹਣਾ, ਪਿੱਛੇ ਨੂੰ ਬਹੁਤ ਕੱਢਿਆ ਹੋਇਆ, ਓਨਾ ਹੀ ਅੱਗੇ ਨੂੰ ਓਨਾ ਹੀ ਪਿੱਛੇ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਜਰਸੀ ਤੋੜ ਕੇ ਦਿਖਾਈ, ਕਿੰਨਵੇਂ ਸੂਏ ਆ?
ਦੂਏ ਸੂਏ ਜੀ।
ਦੂਏ।
ਹਾਂਜੀ ਹਾਂ ਹਾਂਜੀ, ਦੂਜੇ ਸੂਏ।
ਠੀਕ ਆ, ਦੂਜੇ। ਹਾਂ, ਕਿੰਨਾ ਕੁ ਦੁੱਧ ਕੱਢ ਰਹੀ ਆ?
ਪੱਚੀ ਕਿਲੋ ਕੱਢ ਰਹੀ ਹੈ ਨੈਟ।
ਪੱਚੀ ਪਲੱਸ ਆ।
ਹਾਂਜੀ, ਪਲੱਸ ਹੈ।
ਠੀਕ ਆ, ਪਹਿਲੇ ਸੂਏ ਕਿੰਨਾ ਕੱਢਿਆ ਸੀ ਪਤਾ ਕੋਈ?
ਹੈ ਜੀ।
ਪਹਿਲੇ ਸੂਏ ਕਿੰਨਾ ਦਿੰਦੀ ਰਹੀ ਆ?
ਉਹਦਾ ਖਰੀਦੀ ਹੈ ਸੀ।
ਖਰੀਦੀ, ਵਪਾਰ ਦਾ ਕੰਮ ਆ।
ਹਾਂਜੀ, ਵਪਾਰ ਦਾ ਕੰਮ।
ਠੀਕ ਆ, ਤੇ ਕੀ ਡਿਮਾਂਡ ਰੱਖੀ ਆਪਾਂ?
ਹਾਂਜੀ। ਪੈਂਹਠ ਹਜ਼ਾਰ ਰੁਪਇਆ ਮੰਗਦੇ।
ਪੈਂਹਠ।
ਹਾਂਜੀ।
ਠੀਕ ਆ, ਇਹ ਲੱਗ ਰਿਹਾ ਕੁਛ?
ਨਹੀਂ ਲੱਗ ਰਹੇ ਜੀ, ਪਚਵੰਜਾ ਹਜ਼ਾਰ ਲੱਗ ਰਹੇ।
ਕਿੰਨੇ ਕੁ ਲੱਗੀ ਜਾਂਦੇ ਵੀਰੇ? ਪਚਵੰਜਾ।
ਹਾਂਜੀ।
ਕਿੱਥੋਂ ਤੱਕ ਲਾਸਟ ਛੱਡਦੇ ਆਪਾਂ?
ਸੱਠ ਤੱਕ ਛੱਡਣੀ ਲਾਸਟ।
ਸੱਠ ਤੱਕ।
ਹਾਂਜੀ।
ਠੀਕ ਆ, ਨਾਮ ਦੱਸੀ ਆਪਣਾ।
ਆਕਾਸ਼ ਹੈ ਜੀ।
ਆਕਾਸ਼।
ਹਾਂਜੀ।
ਠੀਕ ਆ, ਪਿੰਡ ਕਿਹੜਾ ਆ ਗਿਆ ਵੀਰੇ?
ਕਲਹੇੜੀ ਪਿੰਡ ਹੈ ਜੀ, ਮੋਰਿੰਡੇ ਕੋਲ। ਮੋਰਿੰਡਾ ਸ਼ਹਿਰ, ਕਲਹੇੜੀ ਪਿੰਡ, ਮੋਰਿੰਡੇ ਸ਼ਹਿਰ, ਚੁੰਨੀ ਰੋਡ।
ਕਲਹੇੜੀ ਪਿੰਡ। ਹਾਂਜੀ, ਕਿੱਥੇ ਆ ਗਿਆ ਇਹ? ਮੋਰਿੰਡੇ ਸ਼ਹਿਰ ਕੋਲੇ। ਠੀਕ ਆ, ਮੋਬਾਈਲ ਨੰਬਰ ਦੱਸੀ ਵੀਰੇ।
ਛਿਆਸੀ ਨੜਿਨਵੇਂ ਇਕਾਹਠ ਉੱਨੀ ਤੇਰਾਂ, ਛਿਆਸੀ ਨੜਿਨਵੇਂ ਇਕਾਹਠ ਉੱਨੀ ਤੇਰਾਂ।
ਇੱਕ ਵਾਰ ਫਿਰ ਦੱਸੀ ਵੀਰੇ। ਠੀਕ ਆ, ਓਕੇ ਵੀਰੇ, ਧੰਨਵਾਦ। ਦੋਸਤੋ, ਇੱਕ ਵਾਰ ਤੁਹਾਨੂੰ ਜਰਸੀ ਫਿਰ ਚੈੱਕ ਕਰਾ ਦਿੰਦੇ ਆ, ਬਹੁਤ ਸੋਹਣੀ ਕੁਆਲਿਟੀ ਆ। ਕਿਸਾਨ ਦੋਸਤੋ, ਇੱਕ ਐਚ ਐਫ ਕੁਆਲਿਟੀ ਤੁਹਾਨੂੰ ਗਾਂ ਦਿਖਾ ਰਹੇ ਆ। ਪੂਰਾ ਕੱਦ ਕਾਠ, ਹਾਈਟ ਲੈਂਥ ਪੂਰੀ ਉੱਚੀ ਆ, ਕਾਲੇ ਚਿੱਟੇ ਡੱਬਾਂ 'ਚ ਪੈਂਦੀ ਆ। ਪੂਰੇ ਗੈਪ ਦੇ ਵਿੱਚ ਥਣ ਲੱਗੇ ਹੋਏ ਆ, ਮੁੱਠੀ ਵਾਲੇ ਥਣ ਦੋਸਤੋ। ਅੱਡ ਦਾ ਸਾਈਜ਼ ਬਹੁਤ ਵਧੀਆ, ਪਿੱਛੇ ਨੂੰ ਬਹੁਤ ਦਿਖਾ ਰਹੀ ਆ, ਅੱਗੇ ਨੂੰ ਪੂਰਾ ਦਿਖਾ ਰਹੀ ਆ। ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਆਪਾਂ। ਤੋਰ ਲਾ ਵੀਰੇ। ਪੂਰੇ ਗੈਪ ਦੇ ਵਿੱਚ ਦੋਸਤੋ ਥਣ ਲੱਗੇ ਹੋਏ ਆ। ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਬੱਚਾ ਵੀਰੇ ਕਿਹੜਾ ਦਾ? ਦੋਸਤੋ, ਪਿੱਛੇ ਏ ਬੀ ਐਸ ਦੀ ਵੱਛੀ ਲੈ ਕੇ ਆਈ ਦੋਸਤੋ, ਤੁਹਾਡੇ ਸਾਹਮਣੇ ਆ, ਤਾਜੀ ਸੂਈ ਹੋਈ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਥੋੜੀ ਜਿਹੀ ਲਿੱਸੀ ਜ਼ਰੂਰ ਆ। ਜਿਹੜੇ ਵੀਰ ਦੇ ਪਸੰਦ ਆਈ ਤਾਂ ਕੇਅਰ ਦੇ ਨਾਲ ਪੂਰੀ ਰਾਜੀ ਹੋ ਜਾਊਗੀ। ਜਿੰਨੇ ਖਰੀਦਣੇ ਆਪਦੀ ਨਿਰਖ ਪਰਖ ਕਰਕੇ ਖਰੀਦਿਓ ਦੋਸਤੋ।
ਇਧਰ ਨੂੰ ਧਿਆਨ ਦੇ ਦੇ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਵੈੜ ਤੋਰ ਕੇ ਦਿਖਾਈ ਆ, ਕਿੰਨਵੇਂ ਸੂਏ ਆ?
ਹਾਂਜੀ, ਇਹ ਦੂਏ ਸੂਏ ਸੂਈ ਆ ਜੀ, ਕੱਲ੍ਹ ਨੂੰ ਸੂਈ ਆ ਜੀ ਇਹ।
ਠੀਕ ਆ, ਦੂਜੇ ਸੂਏ ਸੂਈ ਤੇ ਕੱਲ ਦੀ ਸੂਈ ਆ, ਤਾਜੀ ਵੱਛੀ ਆ ਪਿੱਛੇ।
ਹਾਂਜੀ, ਵੱਛੀ ਮਗਰ ਹੈ।
ਕਿੰਨਾ ਦੁੱਧ ਕੱਢ ਰਹੀ ਆ?
ਦੁੱਧ ਜੀ ਪਹਿਲੇ ਸੂਏ ਕਰਿਆ ਇਹਨੇ ਤੀਹ ਲੀਟਰ ਜੀ, ਹੁਣ ਦੂਜੀ ਵਾਰ ਚੌਂਤੀ ਪੈਂਤੀ ਕਿਲੋ ਦੀ ਉਮੀਦ ਆ ਜੀ ਇੱਥੇ। ਤਿੰਨ ਚਾਰ ਕਿਲੋ ਹਰ ਇੱਕ ਇਲੈਕਸ਼ਨ ਦਾ ਦੁੱਧ ਵੱਧ ਹੀ ਵਾਧਾ ਹੁੰਦਾ।
ਠੀਕ ਠੀਕ ਆ ਵੀਰੇ, ਠੀਕ ਆ, ਕੇਅਰ ਦੇ ਸਿਰ ਤੇ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਠੀਕ ਆ ਵੀਰੇ, ਕੀ ਡਿਮਾਂਡ ਰੱਖੀ ਆਪਾਂ?
ਡਿਮਾਂਡ ਦੀ ਪਚਾਨਵੇਂ ਹਜ਼ਾਰ ਰੁਪਏ ਜੀ।
ਪਚਾਨਵੇਂ।
ਹਾਂਜੀ, ਹੱਲੇ ਹੁਣੀ ਲੈ ਕੇ ਆਏ ਆ ਜੀ, ਹਲੇ ਤਾਰੀ ਆ।
ਕੁਛ ਲੱਗਿਆ? ਹਾਂ, ਤੁਸੀਂ ਮਾੜਾ ਆਏ ਵੀ ਲੇਟ ਹੀ ਹੋ ਮੰਡੀ 'ਚ ਹੈ ਨਾ, ਕਿਉਂਕਿ ਤੁਸੀਂ ਤਿਆਰੀ ਕਰ ਰਹੇ ਸੀ ਪਸ਼ੂਆਂ ਦੀ।
ਹਾਂਜੀ, ਹੁਣੀ ਹੁਣੀ ਆਏ ਆ ਜੀ। ਬਿਲਕੁਲ ਬਿਲਕੁਲ, ਇਹ ਨਵਾਈ ਦਵਾਈ ਕਰ ਰਹੇ ਡੰਗਰਾਂ ਦੀ।
ਠੀਕ ਆ, ਪਚਾਨਵੇਂ ਤੇ ਆਈਡੀਆ ਆਪਣਾ
ਆਈਡੀਆ ਹੀ ਪਚਾਸੀ ਤੱਕ ਦੇ ਦਾਂਗੇ ਜੀ ਯਾਰ।
ਪਚਾਸੀ ਤੱਕ।
ਹਾਂਜੀ, ਮੇਰਾ ਨਾਮ ਅਮਨ ਹੈ ਜੀ।
ਆਪਣਾ ਨਾਮ ਦੱਸੀ ਵੀਰੇ। ਅਮਨ।
ਹਾਂਜੀ, ਆਪਣਾ ਇਹ ਮਲੋਹ ਹੈ ਜੀ, ਸਾਈਕਲ ਡੇਅਰੀ ਫਾਰਮ ਜੀ।
ਠੀਕ ਆ, ਪਿੰਡ ਕਿਹੜਾ ਵੀਰੇ? ਅਮਲੋਹ, ਸਹਿਲ ਡੇਅਰੀ ਫਾਰਮ।
ਹਾਂਜੀ ਹਾਂਜੀ,
ਠੀਕ ਆ, ਤੇ ਮੋਬਾਈਲ ਨੰਬਰ ਦੱਸੀ ਵੀਰੇ।
ਅਠਾਨਵੇਂ ਸੱਤ ਸੌ ਤਿਹੱਤਰ ਜੀ, ਉਨਾਸੀ ਤਿੰਨ ਸੌ ਚੁਰੰਜਾ ਜੀ।
ਹਾਂਜੀ, ਠੀਕ ਆ, ਓਕੇ ਵੀਰੇ, ਧੰਨਵਾਦ।
ਹਾਂਜੀ ਹਾਂਜੀ
ਦੋਸਤੋ, ਸਾਹਮਣੇ ਤੁਸੀਂ ਇੱਕ ਸਕਰੀਨ ਤੇ ਹੋਰ ਵੈੜ ਦੇਖ ਰਹੇ ਹੋ, ਇਸੇ ਹੀ ਵੀਰ ਦੀ। ਘੱਟ ਤੋਂ ਘੱਟ ਪੰਜ ਛੇ ਨਗ ਲੈ ਕੇ ਆਏ ਆ। ਬਹੁਤ ਸੋਹਣਾ ਅਡਰ ਦਾ ਸਾਈਜ਼ ਤਿਆਰ ਕੀਤਾ ਹੋਇਆ ਇਹਨੇ, ਕੱਦ ਕਾਠ ਤੇ ਹਾਈਟ ਲੈਂਥ ਪੂਰਾ ਇਹਦਾ। ਕਾਲੇ ਚਿੱਟੇ ਡੱਬਾਂ 'ਚ ਪੈਂਦੀ ਆ, ਐਚ ਐਫ ਕੁਆਲਿਟੀ 'ਚ ਆ ਦੋਸਤੋ। ਫੇਸ ਕੁਆਲਿਟੀ ਵੀ ਚੈੱਕ ਕਰ ਲਓ। ਅਗਲੇ ਥਣ ਦੋਸਤੋ ਥੋੜੇ ਲੰਮੇ ਆ, ਪਿਛਲੇ ਥੋੜੇ ਛੋਟੇ ਆ। ਅਡਰ ਦਾ ਸਾਈਜ਼ ਬਹੁਤ ਆ ਇਹਦਾ ਵੀ, ਪੂਰਾ ਵੱਡਾ ਬਣਾਇਆ ਹੋਇਆ ਇਹਨੇ। ਇੱਕ ਵਾਰ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਦੇ ਆਪਾਂ। ਅਗਲੇ ਥੋੜੇ ਜਿਹੇ ਲੰਬੇ ਆ ਤੇ ਪਿਛਲੇ ਥੋੜੇ ਜਿਹੇ ਵਿਰਲੇ ਆ, ਪਰ ਲੱਗੇ ਗੈਪ ਦੇ ਵਿੱਚ ਆ ਦੋਸਤੋ। ਇਹ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਹੀ ਰਹੇ ਹੋ। ਡਿਟੇਲ ਲੈ ਕੇ ਵੀਰ ਤੋਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕੀ ਡਿਮਾਂਡ ਰੱਖੀ ਆ। ਲੈ ਆ ਵੀਰੇ।
ਉਹ ਉੱਥੇ ਆ ਜਿੱਥੇ ਗੱਡੀਆਂ ਧੋਂਦੇ ਨੇ, ਜਿੱਥੇ ਗੱਡੀਆਂ ਧੋਂਦੇ ਨੇ, ਚੀਮਾ ਪੈਟਰੋਲ ਪੰਪ ਕੋਲ।
ਸਾਹਮਣੇ ਤੁਸੀਂ ਇਹਦੀ ਵੱਛੀ ਦੇਖ ਰਹੇ ਹੋ, ਤਾਜੀ ਸੂਈ ਹੈ ਜੀ। ਮੇਰੇ ਦੂਜਾ ਨੰਬਰ ਤੋਰੀ ਜਿਹੜੀ ਆਪਾਂ ਵੈੜ, ਇਹ ਕਿੰਨਵੇਂ ਸੂਏ ਸੂਈ ਆ?
ਹਾਂਜੀ, ਇਹ ਵੀ ਦੂਏ ਸੂਏ ਸੂਈ ਆ ਜੀ, ਮੂੰਹ ਵਾਲੇ ਛਿੱਕੀ ਆ ਜੀ।
ਠੀਕ ਆ,
ਅੱਜ ਸੂਈ ਨੂੰ ਇਹਨੂੰ ਛੇ ਸੱਤ ਦਿਨ ਹੋ ਗਏ, ਵੱਛੀ ਮਗਰ ਹੈ।
ਹਾਂਜੀ,
ਦੁੱਧ ਦੀ ਗੱਲ ਕਰੀਏ ਇਸ ਟਾਈਮ ਸੈਂਤੀ ਅਠੱਤੀ ਕਿਲੋ ਦੁੱਧ ਇਸ ਟਾਈਮ ਤਿਆਰ ਆ ਥੱਲੇ ਦੇ ਜੀ, ਸੈਂਤੀ ਅਠੱਤੀ ਕਿਲੋ ਜੀ।
ਠੀਕ ਆ, ਸੈਂਤੀ ਅਠੱਤੀ ਪਲੱਸ ਆ।
ਬਿਲਕੁਲ ਜੀ, ਅਸੀਂ ਮਸ਼ੀਨ ਨਾਲ ਚੁਆਈ ਕਰ ਰਹੇ ਹਾਂ, ਰੋਜ਼ ਦੁੱਧ ਦਾ ਦੇਖ ਰਹੇ ਹਾਂ ਕੰਡੇ ਤੇ, ਸੈਂਤੀ ਅਠੱਤੀ ਕਿਲੋ ਇਸ ਟਾਈਮ ਤਿਆਰ ਕਰ ਚੁੱਕੀ ਹੈਗਾ ਇਹ।
ਠੀਕ ਆ, ਠੀਕ ਆ। ਸਾਰੇ ਪਸ਼ੂ ਫਾਰਮ ਵਾਲੇ ਆਪਣੇ ਕੋਲੇ?
ਹਾਂਜੀ ਬਿਲਕੁਲ ਫਾਰਮ।
ਕਿੰਨੇ ਪਸ਼ੂ ਲੈ ਕੇ ਆਂਦੇ ਆਪਾਂ ਇੱਥੇ?
ਇਹ ਸਾਡੇ ਕੋਲ ਨੌ ਪਸ਼ੂ ਆ ਜੀ।
ਅੱਠ ਨੌ ਲੈ ਕੇ ਆਏ ਹੋ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਆ, ਦੋ ਤਾਂ ਆਪਾਂ ਕਵਰ ਕਰਤੇ ਹਨਾ। ਠੀਕ ਆ, ਇਹਦੀ ਡਿਮਾਂਡ ਕੀ ਰੱਖੀ ਆਪਾਂ?
ਇਹਦੀ ਡਿਮਾਂਡ ਇੱਕ ਚਾਲੀ ਹੈ ਜੀ।
ਇੱਕ ਚਾਲੀ।
ਹਾਂਜੀ,
ਠੀਕ ਆ, ਥੋੜਾ ਜ਼ਿਆਦਾ ਨਹੀਂ?
ਬੱਚੀ ਬਹੁਤ ਵਧੀਆ ਜੀ, ਹਾਈਟ ਦੀ ਬਹੁਤ ਵਧੀਆ, ਆਰਡਰ ਦੁੱਧ ਦੀ ਬਹੁਤ ਬੱਚੀ ਗਰੋ ਆ ਜੀ।
ਠੀਕ ਆ ਵੀਰੇ, ਤੇ ਇਹਦੇ ਵੀ ਫਿਰ ਅਜੇ ਕੁਛ ਲੱਗਿਆ ਨਹੀਂ ਹੋਣਾ।
ਹਾਂਜੀ ਹਾਂਜੀ, ਨਹੀਂ ਬਿਲਕੁਲ ਹੀ, ਹਲੇ ਹੁਣ ਲੈ ਕੇ ਆਏ, ਬਸ ਹੁਣ ਕਰਦੇ ਆ ਸੈਟਿੰਗ ਜੀ, ਫਿਰ ਤੋਰਦੇ ਆ, ਗਾਹਕ ਦਾ ਲੱਗੇ ਹੋਏ ਆ ਜੀ।
ਠੀਕ ਆ ਜੀ,
ਬਾਕੀ ਦੂਏ ਭਾਈ ਸਾਹਿਬ ਗੱਲ ਕਰ ਰਹੇ ਨੇ, ਸੌਦਾ ਹੋ ਰਿਹਾ।
ਠੀਕ ਆ, ਠੀਕ ਆ। ਇਹਦਾ ਆਪਣਾ ਮਨ ਕਿੱਥੋਂ ਤੱਕ ਬਣਦਾ ਸੇਲ ਕਰਨ ਦਾ?
ਇਹਦਾ ਮਨ ਲਾਸਟ ਜੀ ਇੱਕ ਵੀਹ ਦਾ ਜੀ।
ਇੱਕ ਵੀਹ ਦਾ।
ਹਾਂਜੀ।
ਠੀਕ ਆ, ਓਕੇ ਵੀਰੇ, ਧੰਨਵਾਦ। ਦੋਸਤੋ, ਇਸੇ ਹੀ ਵੀਰ ਦੇ ਤੀਜੇ ਨਾਗ ਨੂੰ ਆਪਾਂ ਕਵਰ ਕਰ ਰਹੇ ਹਾਂ। ਫਾਰਮਾਂ ਵਾਲੇ ਨਾਗਾ ਵੀਰ ਕੋਲੇ ਸਾਰੇ ਹੀ। ਬਹੁਤ ਸੋਹਣਾ ਕੱਦ ਕਾਠ ਤੇ ਹਾਈਟ ਲੈਂਥ ਆ। ਐਚ ਐਫ ਕੁਆਲਿਟੀ ਦੇ ਦੋਸਤੋ ਪੈਂਦੀ, ਫੇਸ ਕੁਆਲਿਟੀ ਬਹੁਤ ਸੋਹਣੀ ਤੁਹਾਡੇ ਸਾਹਮਣੇ ਆ। ਅੱਡ ਦਾ ਸਾਈਜ਼ ਬਹੁਤ ਵਧੀਆ ਤਿਆਰ ਕਰ ਰਹੀ ਹੈ, ਗੱਭਣ ਆ ਹਾਲੇ, ਸੂਣ ਦੇ ਲੱਗ ਗਿਆ ਕਿ ਹੋਰ ਵੀ ਤਿਆਰ ਕਰੂਗੀ। ਤੁਹਾਨੂੰ ਨੇੜੇ ਤੋਂ ਇਹਦੇ ਥਣ ਤੇ ਹਵਾਨਾ ਹੋਰ ਦਿਖਾ ਦਿਆਂਗੇ।
ਬਾਕੀ ਡਿਟੇਲ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਕੀ ਡਿਮਾਂਡ ਇਹਨਾਂ ਰੱਖੀ ਹੋਈ ਆ। ਰੋਕ ਲਾ ਵੀਰੇ ਮਾੜੀ, ਰੋਕ ਲਾ, ਇੱਥੇ ਰੋਕ ਲਾ। ਤੁਹਾਨੂੰ ਆਰਡਰ ਦਾ ਸਾਈਜ਼ ਥੋੜਾ ਢਿੱਲਾ ਜ਼ਰੂਰ ਦਿਖਦਾ ਹੋਊਗਾ, ਪਰ ਸੂਣ ਦੇ ਵਿੱਚ ਇਹਦੇ ਕੁਝ ਦਿਨ ਬਾਕੀ ਆ। ਲੱਗ ਗਿਆ ਕਿ ਪੂਰਾ ਤਿਆਰ ਕਰ ਜੂਗੀ ਦੋਸਤੋ, ਟੈਟ ਹਵਾਨਾ ਹੁਣੇ ਤਿਆਰ ਕਰ ਰਹੀ ਹੈ। ਵੀਰੇ ਤੀਜਾ ਨੰਬਰ ਜਿਹੜੀ ਵੈੜ ਤੋਰੀ ਆਪਾਂ ਗੱਭਣ ਆ ਨਾ?
ਹਾਂਜੀ ਹਾਂਜੀ ਗੱਭਣ ਹੀ ਹਲੇ।
ਠੀਕ ਆ। ਇਹਨੇ ਕਿੰਨਵੇਂ ਸੂਏ ਸੂਣਾ?
ਇਹਨੇ ਦੂਏ ਸੂਏ ਸੂਣਾ ਜੀ, ਮੂੰਹ ਛੇ ਦੰਦ ਹੈ ਜੀ, ਹਲੇ ਤੇ ਚੌਦਾਂ ਪੰਦਰਾਂ ਦਿਨ ਪਏ ਆ ਜੀ ਸੂਣ ਨੂੰ।
ਦੂਜੇ। ਠੀਕ ਆ ਵੀਰੇ, ਠੀਕ ਆ।
ਹਾਂਜੀ।
ਫਿਰ ਤਾਂ ਪੂਰਾ ਆਰਡਰ ਦਾ ਸਾਈਜ਼ ਪੂਰਾ ਤਿਆਰ ਕਰ ਲੂਗੀ ਹਨਾ?
ਔਰ ਪਹਿਲੇ ਸੂਏ ਹਾਂਜੀ ਲੇਵਾ ਬਹੁਤ ਟਾਈਟ ਕਰੂਗੀ, ਵਧੀਆ ਉੱਪਰ ਨੂੰ ਫਿਕਸ ਆਰਡਰ ਕੱਢੂਗੀ ਇਹ ਵੀ ਬੱਚੀ। ਹਲੇ ਦਿਨ ਦੇ ਹਿਸਾਬ ਨਾਲ ਹਲੇ ਆਰਡਰ ਉਤਾਰਨਾ ਹੀ ਇਹਨੇ ਤਾਂ, ਹਲੇ ਕਾਫੀ ਟੱਚ ਲੈਵਲ ਆਰਡਰ ਹਲੇ ਤਾਂ।
ਠੀਕ ਆ ਵੀਰੇ, ਠੀਕ ਆ ਵੀਰੇ। ਹਾਂਜੀ ਹਾਂਜੀ,
ਬਾਕੀ ਪਹਿਲੇ ਸੂਏ ਦੁੱਧ ਦਾ ਰਿਕਾਰਡ ਦਾ ਛਿਆਲੀ ਸੰਤਾਲੀ ਲੀਟਰ ਦਾ, ਦੂਜੀ ਵਾਰ ਉਸ ਵਾਰ ਸੂਣਾ ਇਹਨੇ।
ਠੀਕ ਆ। ਦੂਜੀ ਵਾਰ ਸੂਣਾ ਹੈ।
ਹਾਂਜੀ।
ਅੰਦਾਜ਼ਾ ਫਿਰ ਕਿੰਨਾ ਕੱਢੂ ਐਤਕੀ ਦੂਜੇ?
ਅੰਦਾਜ਼ਾ ਜੀ ਇਹਦਾ ਵਧੀਆ ਕੇਅਰ ਕਰਨਾ, ਵਧੀਆ ਮੈਨੇਜਮੈਂਟ ਹੋਊ ਬੰਦੇ ਤੋਂ ਪੰਜਾਹ ਲੀਟਰ ਤੋਂ ਬਾਹਰ ਦੇਣਾ ਜੀ ਵੱਛੀ ਨੇ।
ਪੰਜਾਹ ਪਲੱਸ ਕਰੂਗੀ। ਠੀਕ ਆ,
ਹਾਂਜੀ, ਕਿਉਂਕਿ ਬਹੁਤ ਵਧੀਆ ਫਾਰਮ ਚੋਂ ਆਈ ਹੋਈ ਹੈ, ਉਹਨਾਂ ਦੀ ਵੀ ਕੇਅਰ ਵਧੀਆ ਸੀ, ਜਿਹੜੀ ਪਹਿਲੇ ਸੂਏ ਛਿਆਲੀ ਸੰਤਾਲੀ ਲੀਟਰ ਤੋਂ ਕਰ ਚੁੱਕੀ ਹੈ ਇਹ।
ਠੀਕ ਆ, ਓਕੇ ਵੀਰੇ।
ਹਾਂਜੀ ਹਾਂਜੀ।
ਤੇ ਡਿਮਾਂਡ ਆਪਾਂ ਵੀਰੇ ਕਿੰਨੀ ਰੱਖੀ ਇਹਦੀ?
ਇਹ ਡਿਮਾਂਡ ਇੱਕ ਅੱਸੀ ਹੈ ਜੀ ਇਹਦਾ।
ਇੱਕ ਅੱਸੀ।
ਹਾਂਜੀ।
ਇਹਦਾ ਤਾਂ ਪੂਰਾ ਹਾਈ ਪ੍ਰਾਈਜ਼ ਆ ਹਨਾ?
ਬਹੁਤ ਹੀ ਦੁੱਧ ਦੇ ਹਿਸਾਬ ਨਾਲ, ਕੁਆਲਿਟੀ ਦੇ ਹਿਸਾਬ ਨਾਲ ਰੇਟ ਆਈ ਐ।
ਠੀਕ ਆ, ਕੁਆਲਿਟੀ।
ਆਪਣੇ ਕੋਲ ਸੱਠ ਪੈਂਹਠ ਵਾਲੀ ਵੀ ਗਾਂ ਹੈਗੀ ਹੈ ਜੀ, ਜਿਹੋ ਜਿਹੀ ਕੁਆਲਿਟੀ ਹੋ ਜਾ ਰੇਟ ਹੈ ਜੀ।
ਹਾਂਜੀ ਹਾਂਜੀ, ਠੀਕ ਆ ਵੀਰੇ।
ਹਾਂਜੀ ਹਾਂਜੀ।
ਇੱਕ ਵਾਰ ਵੀਰੇ ਫਿਰ ਆਪਣਾ ਦੱਸੀ ਇਹਨੂੰ ਪੱਕਾ ਆਪਾਂ ਅੰਦਾਜ਼ਾ ਕਿਸ ਤੱਕ ਛੱਡ ਦੇਣੀ ਆ?
ਇਹ ਗਾਂ ਆਪਾਂ ਦਵਾਂਗੇ ਡੇਢ ਲੱਖ ਰੁਪਏ ਦੀ।
ਡੇਢ ਦੀ ਦਿਓਗੇ?
ਹਾਂਜੀ।
ਠੀਕ ਆ। ਲੱਗਿਆ ਤੇ ਇਹਦਾ ਕੁਛ ਨਹੀਂ ਹੋਣਾ ਹਲੇ ਤੇ ਹਨਾ?
ਹੈ ਜੀ?
ਅਜੇ ਕੁਛ ਲੱਗਿਆ ਨਹੀਂ ਹੋਣਾ ਇਹਦਾ ਬਾਜ਼ਾਰ 'ਚ, ਅਜੇ ਤੁਸੀਂ ਆਏ ਹੋ ਹਨਾ?
ਨਹੀਂ, ਹੱਲੇ ਨਹੀਂ ਬਿਲਕੁਲ ਕੋਈ। ਹਾਂਜੀ, ਮੈਂ ਤੁਹਾਨੂੰ ਕਿਹਾ ਬਾਈ ਮੈਨੂੰ ਇੰਨੇ ਲੱਗਦੇ ਆ, ਹੱਲੇ ਅਸੀਂ ਆਏ ਆ, ਹੱਲੇ ਕੋਈ ਰੇਟ ਲੱਗਿਆ।
ਠੀਕ ਆ, ਠੀਕ ਆ। ਇੱਕ ਅੱਸੀ ਦੀ ਡਿਮਾਂਡ, ਡੇਢ ਦੀ ਛੱਡਾਂਗੇ।
ਹਾਂਜੀ।
ਠੀਕ ਆ ਵੀਰੇ, ਆਪਣਾ ਨਾਮ ਦੱਸੀ ਫਿਰ।
ਮੇਰਾ ਨਾਮ ਅਮਨ ਹੈ ਜੀ।
ਅਮਨ।
ਹਾਂਜੀ, ਅਮਲੋ ਅਮਲੋਹ ਸਿਟੀ ਹੈ ਜੀ, ਸਾਈਕਲ ਡੇਅਰੀ ਫਾਰਮ ਹੈ ਜੀ।
ਹਾਂ, ਠੀਕ ਆ ਜੀ,
ਬਾਕੀ ਮੇਰਾ ਨੰਬਰ ਅਠਾਨਵੇਂ ਸੱਤ ਸੌ ਤਿਹੱਤਰ ਉਨਾਸੀ ਤਿੰਨ ਸੌ ਚੁਰੰਜਾ ਜੀ।
ਠੀਕ ਆ, ਓਕੇ ਵੀਰੇ, ਧੰਨਵਾਦ।
ਹਾਂਜੀ।
ਦੋਸਤੋ, ਵੀਡੀਓ ਆਪਣੀ ਲਾਸਟ ਤੇ ਆ, ਐਂਡ ਤੇ ਆ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ। ਬਣੇ ਰਹੋ ਆਪਣੇ ਚੈਨਲ ਨਾਲ, ਨੈਕਸਟ ਵੀਡੀਓ ਲੈ ਕੇ ਜਲਦੀ ਤੁਹਾਡੇ ਵਾਸਤੇ ਹਾਜ਼ਰ ਹੋਵਾਂਗੇ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।